ਯੂਨਾਨੀ ਲੋਕ ਪੰਜਾਬ ਨੂੰ ਕਿਸ ਨਾਮ ਨਾਲ ਜਾਣਦੇ ਸੀ?
ਯੂਨਾਨੀ ਲੋਕ ਪੰਜਾਬ ਨੂੰ ਕਿਸ ਨਾਮ ਦੇ ਨਾਲ ਜਾਣਦੇ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਯੂਨਾਨੀ ਪੰਜਾਬ ਨੂੰ ਕਿਸ ਨਾਮ ਦੇ ਨਾਲ ਜਾਣਦੇ ਸੀ?
ਹਾਂਜੀ।
ਯੂਨਾਨੀ ਬੋਲਦੇ ਸੀ ਪੰਜਾਬ ਨੂੰ ਪੈਂਟਾਪੋਟਾਮੀਆ। ਪੈਂਟਾਪੋਟਾਮੀਆ।
ਪੈਂਟਾਪੋਟਾਮੀਆ।
ਠੀਕ ਹੈ ਜੀ।
ਜੀ।
ਅਗਲਾ ਸਵਾਲ ਜੀ। ਤੇ ਜਿਨ੍ਹਾਂ ਨੂੰ ਜਵਾਬ ਪਤਾ ਹੁੰਦਾ ਹੈ ਨਾ ਜੀ, ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਬਸ, ਹਾਂ, ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਮਹਾਭਾਰਤ ਸਮੇਂ ਦੌਰਾਨ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ?
ਮਹਾਭਾਰਤ ਸਮੇਂ ਦੌਰਾਨ ਪੰਜਾਬ ਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਸੀ? ਦੇਖੋ, ਕਿੰਨਾ ਪੁਰਾਣਾ ਪੰਜਾਬ ਸਾਡਾ ਹੈ ਜੀ।
ਬਹੁਤ ਪੁਰਾਣਾ ਜੀ।
ਤੇ ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਦੇ ਕਮੈਂਟ ਬਾਕਸ ਵਿੱਚ ਹਨੇਰੀ ਆਣੀ ਚਾਹੀਦੀ ਹੈ।
ਬਿਲਕੁਲ।
ਇਹਦਾ ਸਹੀ ਜਵਾਬ ਹੈ ਜੀ ਪੰਚ ਨਦ।
ਹਾਂਜੀ।
ਪੰਚ ਨਦ। ਪੰਚ ਯਾਨੀ ਕਿ ਪੰਜ, ਨਦ ਯਾਨੀ ਕਿ ਨਦੀਆਂ।
ਜੀ।
ਹੈ ਨਾ ਜੀ? ਤੇ ਬਸ ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ।
ਹਾਂਜੀ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਨੂੰ ਪੰਜ ਦਰਿਆ ਦੀ ਧਰਤੀ ਕਿਹਾ ਜਾਂਦਾ ਹੈ।
ਜੀ ਬਿਲਕੁਲ ਜੀ। ਪੰਜ ਆਬ।
ਹਾਂਜੀ।
ਪੰਜ ਆਬ, ਦੋ ਸ਼ਬਦਾਂ ਦਾ ਸੁਮੇਲ ਹੈ, ਪੰਜ ਆਬ ਪੰਜਾਬ ਜੀ।
ਬਿਲਕੁਲ ਜੀ। ਪਰ ਕੀ ਤੁਸੀਂ ਮੈਨੂੰ ਇਹ ਦੱਸ ਸਕਦੇ ਹੋ ਵੀ ਉਹ ਕਿਹੜੇ ਪੰਜ ਆਬ ਸੀਗੇ, ਮਤਲਬ ਕਿ ਪੰਜ ਦਰਿਆ ਸੀਗੇ ਜਿਹੜੇ ਕਿ ਆਪਣੇ ਪੰਜਾਬ ਵਿੱਚ ਵਗਦੇ ਸੀ?
ਪੰਜ ਆਬ, ਯਾਨੀ ਜਿਹੜੇ ਪੰਜ ਆਬ ਨੇ, ਉਹਨਾਂ ਦਾ ਨਾਮ ਦੱਸਣੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਬਾਕਸ ਵਿੱਚ ਲਿਆ ਦਿਓ ਹਨੇਰੀ, ਜਿਨ੍ਹਾਂ ਨੂੰ ਪਤਾ ਹੈ ਕਿ ਉਹ ਪੰਜ ਦਰਿਆ ਕਿਹੜੇ ਕਿਹੜੇ ਸੀ ਜਿਹਦੇ ਕਰਕੇ ਪੰਜਾਬ ਨੂੰ ਪੰਜਾਬ ਕਿਹਾ ਜਾਂਦਾ ਸੀ।
ਬਿਲਕੁਲ ਜੀ।
ਖੈਰ, ਹੁਣ ਵੀ ਕਿਹਾ ਜਾਂਦਾ ਪੰਜਾਬ ਨੂੰ ਪੰਜਾਬ ਤਾਂ ਵੈਸੇ। ਖੈਰ, ਤੇ ਇਹਦਾ ਸਹੀ ਜਵਾਬ ਹੈ ਜੀ।
ਜੀ।
ਇੱਕ ਤਾਂ ਹੈਗਾ ਜੀ ਜਿਹਲਮ।
ਹਾਂਜੀ।
ਦੂਸਰਾ ਹੈ ਚਨਾਬ।
ਜੀ।
ਸਤਲੁਜ।
ਜੀ।
ਰਾਵੀ।
ਜੀ।
ਤੇ ਬਿਆਸ।
ਬਿਲਕੁਲ ਜੀ।
ਪਰ ਇਹਨਾਂ ਵਿੱਚੋਂ ਕੁਝ ਦਰਿਆ ਜਿਹੜੇ ਨੇ ਹੁਣ ਪੰਜਾਬ ਦੇ ਵਿੱਚ ਨਹੀਂ ਹਨ। ਕਿਹੜੇ ਕਿਹੜੇ ਦਰਿਆ ਪੰਜਾਬ ਵਿੱਚ ਨਹੀਂ ਹਨ, ਜਿਨ੍ਹਾਂ ਨੂੰ ਪਤਾ ਹੈ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਭਾਰਤ ਪਾਕਿਸਤਾਨ ਬਟਵਾਰੇ ਸਮੇਂ ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨਾਂ ਅਤੇ ਕਿੰਨੇ ਜ਼ਿਲ੍ਹੇ ਬਣੇ ਸਨ?
ਭਾਰਤ ਪਾਕਿਸਤਾਨ ਦੇ ਬਟਵਾਰੇ ਸਮੇਂ ਪੰਜਾਬ ਦੇ ਕਿੰਨੀਆਂ ਡਿਵੀਜ਼ਨਾਂ ਤੇ ਕਿੰਨੇ ਜ਼ਿਲ੍ਹੇ ਬਣੇ ਸਨ ਉਸ ਸਮੇਂ? ਠੀਕ ਹੈ ਜੀ। ਪੰਜਾਬ ਵੈਸੇ ਬਹੁਤ ਵੱਡਾ ਸੀਗਾ ਜੀ।
ਬਹੁਤ ਵੱਡਾ ਸੀ।
ਪੰਜ ਡਿਵੀਜ਼ਨਾਂ ਸੀ।
ਹਾਂਜੀ।
ਪੰਜ ਡਿਵੀਜ਼ਨਾਂ ਤੇ 29 ਜ਼ਿਲ੍ਹੇ ਸਨ।
ਬਿਲਕੁਲ ਸਹੀ ਜੀ।
ਪੰਜ ਡਿਵੀਜ਼ਨਾਂ ਤੇ 29 ਜ਼ਿਲ੍ਹੇ ਸਨ ਜੀ।
ਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਭਾਰਤ ਪਾਕਿਸਤਾਨ ਬਟਵਾਰੇ ਸਮੇਂ ਹੋਈਆਂ ਪੰਜ ਡਿਵੀਜ਼ਨਾਂ ਦੇ ਕੀ ਨਾਮ ਸਨ?
ਇਹ ਥੋੜ੍ਹਾ ਜਿਹਾ ਔਖਾ ਹੈ। ਭਾਰਤ ਪਾਕਿਸਤਾਨ ਦਾ ਜਦੋਂ ਬਟਵਾਰਾ ਹੋਇਆ ਸੀ, ਉਸ ਸਮੇਂ ਜਦੋਂ ਪੰਜ ਡਿਵੀਜ਼ਨਾਂ ਪੰਜਾਬ ਦੀਆਂ ਬਣੀਆਂ ਸੀ, ਉਹਨਾਂ ਦੇ ਕੀ ਨਾਮ ਨੇ, ਇਹ ਦੱਸਣਾ ਜੀ ਆਪ ਜੀ ਨੂੰ।
ਹਾਂਜੀ। ਜੀ।
ਇੱਕ ਤਾਂ ਸੀਗਾ ਜੀ ਰਾਵਲਪਿੰਡੀ।
ਹਾਂਜੀ।
ਇੱਕ ਸੀਗਾ ਜੀ ਲਾਹੌਰ।
ਜੀ।
ਇੱਕ ਸੀਗਾ ਜੀ ਅੰਬਾਲਾ।
ਹਾਂਜੀ।
ਇੱਕ ਸੀਗਾ ਜੀ ਜਲੰਧਰ।
ਬਿਲਕੁਲ ਜੀ।
ਕਿੰਨੇ? ਚਾਰ ਪੰਜ ਹੋ ਗਏ?
ਚਾਰ ਹੋ ਗਏ ਜੀ।
ਇੱਕ ਮਿੰਟ ਜੀ। ਮੁਲਤਾਨ।
ਹਾਂਜੀ।
ਰਾਵਲਪਿੰਡੀ, ਲਾਹੌਰ, ਮੁਲਤਾਨ, ਜੀ। ਅੰਬਾਲਾ ਅਤੇ ਜਲੰਧਰ।
ਬਿਲਕੁਲ ਜੀ।
ਠੀਕ ਹੈ ਜੀ?
ਜੀ।
<laughs> ਪਹੁੰਚ ਗਏ, ਪਹੁੰਚ ਗਏ। ਤੇ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤਾ, ਧੰਨਵਾਦ ਜੀ।
ਹਾਂਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਅੰਬਾਲਾ ਡਿਵੀਜ਼ਨ ਵਿੱਚ ਕਿੰਨੇ ਜ਼ਿਲ੍ਹੇ ਸਨ ਅਤੇ ਉਹਨਾਂ ਦੇ ਕੀ ਨਾਮ ਸਨ?
ਭਾਰਤ ਪਾਕਿਸਤਾਨ ਦੀ ਵੰਡ ਵੇਲੇ ਜਿਹੜਾ ਅੰਬਾਲਾ ਡਿਵੀਜ਼ਨ ਬਣਿਆ ਸੀ, ਜੀ। ਉਹਦੇ ਵਿੱਚ ਕਿੰਨੇ ਜ਼ਿਲ੍ਹੇ ਸਨ ਤੇ ਉਹਦੇ ਕੀ ਨਾਮ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਤੇ ਇਹ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਸਾਡਾ ਪੰਜਾਬ ਕਿੰਨਾ ਵੱਡਾ ਸੀ।
ਬਿਲਕੁਲ ਜੀ।
ਠੀਕ ਹੈ ਜੀ। ਤੇ ਇਹਦਾ ਸਹੀ ਜਵਾਬ ਹੈ ਜੀ, ਛੇ ਜ਼ਿਲ੍ਹੇ ਸਨ ਜੀ।
ਹਾਂਜੀ।
ਇੱਕ ਤਾਂ ਸੀਗਾ ਜੀ ਕਰਨਾਲ।
ਜੀ।
ਦੂਸਰਾ ਸੀਗਾ ਹਿਸਾਰ।
ਹਾਂਜੀ।
ਤੀਸਰਾ ਸੀਗਾ ਜੀ ਅੰਬਾਲਾ।
ਹਾਂਜੀ।
ਚੌਥਾ ਸੀਗਾ ਜੀ ਆਪਣਾ ਰੋਹਤਕ।
ਜੀ।
ਪੰਜਵਾਂ ਸੀਗਾ ਗੁੜਗਾਂਵ। ਹਾਂਜੀ। ਤੇ ਛੇਵਾਂ ਸੀਗਾ ਜੀ ਆਪਣਾ ਸ਼ਿਮਲਾ।
ਬਿਲਕੁਲ ਸਹੀ ਜਵਾਬ।
ਸਹੀ ਜਵਾਬ ਹੈ ਜੀ?
ਹਾਂਜੀ।
ਚਲੋ ਸ਼ੁਕਰ ਹੈ ਜੀ। ਤੇ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਜਲੰਧਰ ਡਿਵੀਜ਼ਨ ਵਿੱਚ ਕਿੰਨੇ ਜ਼ਿਲ੍ਹੇ ਸਨ?
ਜਲੰਧਰ ਡਿਵੀਜ਼ਨ ਵਿੱਚ ਕਿੰਨੇ ਜ਼ਿਲ੍ਹੇ ਸਨ ਤੇ ਉਹਨਾਂ ਦੇ ਕੀ ਨਾਮ ਸਨ, ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ ਉਸ ਸਮੇਂ?
ਬਿਲਕੁਲ ਜੀ।
ਤੇ ਉਸ ਸਮੇਂ ਜੀ ਪੰਜ ਜ਼ਿਲ੍ਹੇ ਸਨ ਜਲੰਧਰ ਡਿਵੀਜ਼ਨ ਦੇ ਵਿੱਚ।
ਹਾਂਜੀ।
ਇੱਕ ਤਾਂ ਜਲੰਧਰ ਹੀ ਸੀ।
ਜੀ।
ਦੂਜਾ ਸੀ ਲੁਧਿਆਣਾ।
ਹਾਂਜੀ।
ਤੀਜਾ ਸੀ ਫਿਰੋਜ਼ਪੁਰ।
ਹਾਂਜੀ।
ਚੌਥਾ ਸੀ ਪੰਜਾਬ ਦੇ ਵਿੱਚ ਹੀ, ਰੁਕੋ ਮੈਂ ਪਹੁੰਚ ਰਿਹਾ, ਹੁਸ਼ਿਆਰਪੁਰ।
ਹਾਂਜੀ।
ਠੀਕ ਹੈ ਜੀ। ਤੇ ਪੰਜਵਾਂ ਸੀਗਾ ਜੀ ਕਾਂਗੜਾ।
ਬਿਲਕੁਲ ਸਹੀ।
ਮੈਂ ਹੁਸ਼ਿਆਰਪੁਰ ਤੇ ਉਲਝ ਰਿਹਾ ਸੀਗਾ, ਥੋੜ੍ਹਾ ਦੂਰ ਹੈ ਨਾ, ਤਾਂ ਕਰਕੇ।
ਨਹੀਂ, ਵੈਸੇ ਤੁਸੀਂ ਇੰਨੀ ਯਾਦ ਰੱਖਿਆ ਹੋਇਆ ਗਾ, ਉਹ ਵੀ ਬਹੁਤ ਵੱਡੀ ਗੱਲ ਹੈ ਨਹੀਂ, ਬੰਦਾ ਕਨਫਿਊਜ਼ ਹੁੰਦਾ ਹੀ ਹੁੰਦਾ ਵਾ।
ਜੀ। ਜੀ, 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 ਜੀ। ਬਿਲਕੁਲ, ਬਿਲਕੁਲ, ਬਿਲਕੁਲ। ਤੇ ਜਿਨ੍ਹਾਂ ਨੇ ਕਮੈਂਟ ਰਾਹੀਂ ਜਵਾਬ ਦਿੱਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਲਾਹੌਰ ਡਿਵੀਜ਼ਨ ਵਿੱਚ ਕਿੰਨੇ ਜ਼ਿਲ੍ਹੇ ਸਨ ਅਤੇ ਉਹਨਾਂ ਦੇ ਕੀ ਨਾਮ ਸਨ?
ਲਾਹੌਰ ਡਿਵੀਜ਼ਨ ਦੇ ਵਿੱਚ ਕਿੰਨੇ ਜ਼ਿਲ੍ਹੇ ਸਨ ਤੇ ਉਹਨਾਂ ਦੇ ਕੀ ਨਾਮ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ, ਕਿਉਂਕਿ ਜਿਹੜੇ ਸਵਾਲ ਜਵਾਬ ਨੇ ਪੇਪਰਾਂ ਵਿੱਚ ਵੀ ਆ ਸਕਦੇ ਨੇ।
ਬਿਲਕੁਲ ਜੀ।
ਠੀਕ ਹੈ ਜੀ। ਤੇ ਛੇ ਜ਼ਿਲ੍ਹੇ ਸਨ ਜੀ ਲਾਹੌਰ ਡਿਵੀਜ਼ਨ ਦੇ ਵਿੱਚ।
ਹਾਂਜੀ।
ਤੇ ਜਿੰਨਾ ਕੁ ਮੈਨੂੰ ਯਾਦ ਹੈ ਜੀ, ਇੱਕ ਤਾਂ ਲਾਹੌਰ, ਦੂਜਾ ਸੀ ਸਿਆਲਕੋਟ, ਤੀਸਰਾ ਸੀ ਗੁਜਰਾਂਵਾਲਾ, ਚੌਥਾ ਸੀ ਸ਼ੇਖੂਪੁਰ, ਪੰਜਵਾਂ ਸੀ ਗੁਰਦਾਸਪੁਰ, ਤੇ ਛੇਵਾਂ ਸੀ ਅੰਮ੍ਰਿਤਸਰ।
ਹਾਂਜੀ। ਹਾਂਜੀ। ਜੀ। ਜੀ। ਹਾਂਜੀ। ਜੀ। ਬਿਲਕੁਲ ਜੀ।
ਸਹੀ ਜਵਾਬ ਹੈ? ਠੀਕ ਹੈ ਜੀ। ਤੇ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਬੜੀ ਮਿਹਨਤ ਲੱਗਦੀ ਹੈ ਇੱਦਾਂ ਦੀ ਵੀਡੀਓ ਤਿਆਰ ਕਰਨ ਤੇ।
ਬਹੁਤ ਜ਼ਿਆਦਾ ਜੀ।
ਅਗਲਾ ਸਵਾਲ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਰਾਵਲਪਿੰਡੀ ਡਿਵੀਜ਼ਨ ਵਿੱਚ ਕਿੰਨੇ ਜ਼ਿਲ੍ਹੇ ਸਨ ਅਤੇ ਉਹਨਾਂ ਦੇ ਕੀ ਕੀ ਨਾਮ ਸਨ?
ਰਾਵਲਪਿੰਡੀ ਡਿਵੀਜ਼ਨ ਦੇ ਵਿੱਚ ਕਿੰਨੇ ਜ਼ਿਲ੍ਹੇ ਸਨ ਤੇ ਉਹਨਾਂ ਦੇ ਕੀ ਨਾਮ ਸਨ? ਇਹ ਥੋੜ੍ਹਾ ਔਖਾ ਲੱਗੂਗਾ, ਲੇਕਿਨ ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ।
ਬਿਲਕੁਲ ਜੀ।
ਠੀਕ ਹੈ ਜੀ। ਤੇ ਰਾਵਲਪਿੰਡੀ ਡਿਵੀਜ਼ਨ ਦੇ ਵਿੱਚ ਛੇ ਜ਼ਿਲ੍ਹੇ ਸਨ, ਜੀ। ਜਿੰਨਾ ਕਿ ਮੇਰੀ ਸਟੱਡੀ ਹੈ।
ਹਾਂਜੀ।
ਇੱਕ ਤਾਂ ਸੀਗਾ ਜੀ ਗੁਜਰਾਤ।
ਜੀ।
ਹੁਣ ਕਈ ਕਹੇਂਗੇ ਗੁਜਰਾਤ ਇਹ ਵਾਲਾ? ਨਹੀਂ, ਨਹੀਂ, ਗੁਜਰਾਤ ਪਾਕਿਸਤਾਨ ਵਾਲਾ।
ਦੂਜੇ ਵਾਲਾ।
ਠੀਕ ਹੈ ਜੀ। ਗੁਜਰਾਤ, ਜੇਹਲਮ, ਰਾਵਲਪਿੰਡੀ, ਅਟਕ, ਮੀਆਂਵਾਲੀ, ਤੇ ਸ਼ੇਖੂਪੁਰਾ।
ਜੀ। ਹਾਂਜੀ। ਜੀ। ਹਾਂਜੀ।
ਸ਼ਾਹਪੁਰਾ, ਸ਼ਾਹਪੁਰਾ।
ਬਿਲਕੁਲ ਸਹੀ ਜੀ।
ਸ਼ਾਹਪੁਰਾ। ਉਹ ਮੈਂ ਇੱਥੇ ਹਮੇਸ਼ਾ ਭੁੱਲ ਜਾਣਾ, ਸ਼ਾਹਪੁਰਾ।
ਕਿਉਂਕਿ ਇੱਕ ਇਹਦੇ ਨਾਲ ਰਿਲੇਟਡ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ।
ਜੀ, ਜੀ, ਸ਼ਾਹਪੁਰਾ ਹੈ, ਨਾ ਕਿ ਸ਼ੇਖੂਪੁਰਾ। ਠੀਕ ਹੈ। ਤੋ ਦੁਬਾਰਾ ਬਾਤ ਦੱਸਦਾ ਮੈਂ ਜੀ, ਕੀ ਹੈ ਜੀ? ਸ਼ਾਹਪੁਰਾ।
ਸ਼ਾਹਪੁਰਾ।
ਸ਼ਾਹਪੁਰਾ, ਮੀਆਂਵਾਲੀ, ਮੀਆਂਵਾਲੀ, ਗੁਜਰਾਤ, ਰਾਵਲਪਿੰਡੀ, ਜਿਹਲਮ ਤੇ ਅਟਕ।
ਰਾਵਲਪਿੰਡੀ, ਜਿਹਲਮ ਜੀ।
ਹੋਰ ਕੋਈ ਸਵਾਲ ਜੀ?
ਹਾਂਜੀ, ਲਾਸਟ ਹੈ।
ਲਓ ਜੀ, ਲਾਸਟ ਸਵਾਲ ਜੀ, ਤੇ ਕਮਰ ਕੱਸ ਲਓ ਜੀ, ਬੜਾ ਹੀ ਔਖੇ ਔਖੇ ਸਵਾਲ ਨੇ ਜੋ ਲੈ ਕੇ ਆਏ ਨੇ। ਠੀਕ ਹੈ ਜੀ, ਚਲੋ ਅਗਲਾ ਸਵਾਲ ਆਉਣ ਦਿਓ ਜੀ।
ਸੋ ਆਪਣਾ ਅਗਲਾ ਸਵਾਲ ਹੈ ਜੀ, ਮੁਲਤਾਨ ਡਿਵੀਜ਼ਨ ਵਿੱਚ ਕਿੰਨੇ ਜ਼ਿਲ੍ਹੇ ਸਨ ਅਤੇ ਉਹਨਾਂ ਦੇ ਕੀ ਨਾਮ ਸਨ?
ਮੁਲਤਾਨ ਡਿਵੀਜ਼ਨ ਦੇ ਵਿੱਚ ਕਿੰਨੇ ਜ਼ਿਲ੍ਹੇ ਸਨ ਤੇ ਉਹਨਾਂ ਦੇ ਕੀ ਨਾਮ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਔਖਾ ਜ਼ਰੂਰ ਲੱਗੂਗਾ ਕਿਉਂਕਿ ਬੜੀ ਹਾਂ ਹਾਂ ਹਾਂ, ਤੇ ਪੰਜ ਜ਼ਿਲ੍ਹੇ ਸਨ ਜੀ।
ਕੋਈ ਨਹੀਂ, ਬਾਕੀ ਮੈਂ ਵੀ ਹੈਲਪ ਕਰੂੰਗੀ ਥੋੜ੍ਹੀ। ਹਾਂਜੀ।
ਠੀਕ ਹੈ ਜੀ। ਪਹਿਲਾ ਸੀਗਾ ਜੀ ਲਾਇਲਪੁਰ।
ਹਾਂਜੀ।
ਦੂਜਾ ਸੀਗਾ ਜੀ ਮੁਜ਼ੱਫਰਨਗਰ।
ਹਾਂਜੀ।
ਤੀਜਾ ਸੀਗਾ ਜੀ ਡੇਰਾ ਗਾਜੀ ਖਾਨ।
ਬਿਲਕੁਲ ਜੀ।
ਚੌਥਾ ਸੀਗਾ ਜੀ ਝੰਗ। ਹਾਂਜੀ। ਤੇ ਪੰਜਵਾਂ ਸੀਗਾ ਮੁਲਤਾਨ।
ਬਿਲਕੁਲ ਸਹੀ।
ਸਹੀ ਜਵਾਬ ਹੈ ਜੀ। ਚਲੋ ਸ਼ੁਕਰ ਹੈ ਜੀ ਮੈਂ ਸਹੀ ਜਵਾਬ ਦਿੱਤਾ, ਤੇ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ, ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।
ਤੇ ਇਹ ਤੋਂ ਪਤਾ ਲੱਗਦਾ ਤੁਸੀਂ ਸਟੱਡੀ ਕੀਤੀ ਹੋਈ ਹੈ। ਤੇ ਮੈਂ ਵੀ ਕੀਤੀ ਹੋਈ ਹੈ। ਹੋਰ ਕੋਈ ਸਵਾਲ ਜੀ?
ਨਾ ਜੀ।
ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਇੱਕ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਅਸੀਂ ਜਿੰਨੀ ਵੀ ਜਾਣਕਾਰੀ ਹਾਸਿਲ ਕਰਦੇ ਹਾਂ, ਸਾਡੀ ਇੰਟਰਨੈਟ ਤੇ ਕੀਤੀ ਹੋਈ ਰਿਸਰਚ ਦੇ ਮੁਤਾਬਿਕ ਹੈ। ਹਾਂਜੀ। ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਬਿਲਕੁਲ।
ਜੇ ਕੋਈ ਕਮੀ ਪੇਸ਼ੀ ਲੱਗੇ, ਸਾਨੂੰ ਦੱਸਿਓ, ਅਸੀਂ ਸੁਧਾਰ ਕਰਾਂਗੇ ਜੀ। ਹਾਂਜੀ। ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Bye bye.
Bye bye.